27 ڈالر 27 ਜਪਾਨਾ ਤੇ ਬਰਬਰ ਖੜਾ ਕਰਾਂਗੇ ਤੇ ਤੈਨੂੰ ਵੋਟਾਂ 10 ਤਵਾਰੀ ਜਿੰਨੇ ਕਲਾਕਾਰ ਸੱਜਣੇ ਹੋਏ ਚਾਹੇ ਜੈਸਮਿਨ ਸੈਂਟਰ ਸੈਂਟਰ ਕੋਈ ਮਰਜੀ ਚਾਹੇ ਸ੍ਰਮਣ ਖਾਨ ਚਾਹੇ ਕੋਈ ਮਾਨ ਸੱਜ ਲਈ ਲੋਕ ਸਭਾ ਚੋਣਾਂ 2024 ਦੇ ਪ੍ਰਚਾਰ ਨੂੰ ਖਤਮ ਹੋਣ ਦੇ ਵਿੱਚ ਕੋਈ ਸਮਾਂ ਬਾਕੀ ਰਹਿ ਗਿਆ ਦੱਸ ਦਈਏ ਕਿ ਇਸ ਸਮੇਂ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਦੁਨੀਆ ਦੀਆਂ ਨਜ਼ਰਾਂ ਹਨ ਪਰ ਉੱਥੇ ਹੀ ਖਡੂਰ ਸਾਹਿਬ ਲੋਕ ਸਭਾ ਸੀਟ ਹੌਟ ਸੀਟ ਬਣਦੀ ਨਜ਼ਰ ਆ ਰਹੀ ਹੈ ਤੇ ਫਰੀਦਕੋਟ ਲੋਕ ਸਭਾ ਸੀਟ ਤੇ ਵੀ ਪੂਰੀ ਦੁਨੀਆ ਦੀਆਂ ਨਜ਼ਰਾਂ ਹਨ ਦੱਸ ਹੀ ਦੇਗੀ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਜੋ ਅਮਰਤਪਾਲ ਸਿੰਘ ਦੇ ਟੀਮ ਦੇ ਮੈਂਬਰ ਨੇ ਉਹਨਾਂ ਨੇ ਖੁਲਾਸਾ ਕੀਤਾ ਇੱਕ ਇੰਟਰਵਿਊ ਦੇ ਵਿੱਚ ਕਿ ਉਹਨਾਂ ਨੂੰ ਲੋਕ ਦੱਸਦੇ ਹਨ ਕਿ ਇਸ ਵਾਰ ਉਹਨਾਂ ਦਾ ਚੋਣਾਂ ਦੇ ਵਿੱਚ ਬਿਲਕੁਲ ਵੀ ਧਿਆਨ ਬਿਲਕੁਲ ਵੀ ਦਿਲਚਸਪੀ ਨਹੀਂ ਸੀ ਉਹਨਾਂ ਨੇ ਵੋਟ ਵੀ ਨਹੀਂ ਪਾਉਣੀ ਸੀ ਪਰ ਅਮਰਤਪਾਲ ਸਿੰਘ ਦੇ ਖਡੂਰ ਸਾਹਿਬ ਆਉਣ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਹੁਣ ਉਹ ਡਟ ਗਏ ਨੇ ਚੋਣ ਮੈਦਾਨ ਦੇ ਵਿੱਚ ਆਓ ਇਸ ਮੌਕੇ ਜਸਵੀਰ ਸਿੰਘ ਰੋਡੇ ਨੇ ਵੱਡੇ ਖੁਲਾਸੇ ਕੀਤੇ ਹਨ ਜਿਨ੍ਹਾਂ ਨੇ ਭਾਈ ਸਾਹਿਬ ਨੇ ਦੱਸਿਆ ਹੈ ਕਿ ਕਿਵੇਂ ਅਮਰਤਪਾਲ ਸਿੰਘ ਦੀ ਗ੍ਰਿਫਤਾਰੀ ਮੌਕੇ ਕਿਸ ਤਰ੍ਹਾਂ ਦੇ ਹਾਲਾਤ ਸਨ ਅਤੇ ਕੀ ਕੁਝ ਹੋਇਆ ਸੀ ਕਿਉਂਕਿ ਜਸਪੀਤ ਸਿੰਘ ਰੋਡੇ ਉਹ ਸਾਕਸਨ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਜਿਸ ਦਿਨ ਅਮਰਤਪਾਲ ਸਿੰਘ ਨੇ ਗ੍ਰਿਫਤਾਰੀ ਦਿੱਤੀ ਹੈ ਉਸ ਦਿਨ ਸਾਰੀ ਗੱਲਬਾਤ ਜਸਪੀਤ ਸਿੰਘ ਰੋਡੇ ਨੇ ਹੀ ਪੁਲਿਸ ਦੇ ਨਾਲ ਕੀਤੀ ਸੀ ਤੇ ਇਸ ਮੌਕੇ ਭਾਈ ਜਸਪੀਤ ਸਿੰਘ ਰੋਡੇ ਨੇ ਕੀ ਕੀਤਾ ਉਹ ਤੁਸੀਂ ਆਪ ਹੀ ਸੁਣ ਲਵੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ ਜਿਹੜੀ ਪਾਰਟੀ 'ਚ ਰਹਿੰਦੇ ਆ ਸਦਕੇ ਰੋ ਕੋਈ ਨਹੀਂ ਉੱਥੇ ਹੀ ਰੋ ਪਰ ਆ ਜਿਹੜੀ ਇਲੈਕਸ਼ਨ ਹੈ ਏਐਮਪੀ ਦੀ ਇਲੈਕਸ਼ਨ ਨਹੀਂ ਇਹ ਤਾਂ ਸਾਡੀ ਅਣਖ ਤੇ ਗੈਰਤ ਦੀ ਲਕਸ਼ਣ ਹੈ ਕਿ 40 ਸਾਲ ਹੋ ਗਏ ਅਕਾਲ ਤਖਤ ਤੇ ਤੋਪਾਂ ਮਾਰੀਆਂ ਨੂੰ ਅਸੀਂ ਭੁੱਲੇ ਨਹੀਂ ਇਸ ਕਰਕੇ ਇੱਕ ਸੁਨੇਹਾ ਦੇਣਾ ਹੈ ਮੇਰੇ ਵੀਰ ਸਾਰੇ ਜਿੱਥੇ-ਜਿੱਥੇ ਬੈਠੇ ਆ ਆਪੋ ਆਪਣੇ ਨਗਰਾਂ ਪਿੰਡਾਂ 'ਚ ਸੁਨੇਹਾ ਲਾ ਲਓ ਆ ਜਿਹੜਾ ਤੁਹਾਡਾ ਇਲਾਕਾ ਹੈ ਇੱਥੇ ਪਾਈ ਅਮਰਤਪਾਲ ਸਿੰਘ ਖੜਾ ਹੈ ਅਮਰਤਪਾਲ ਸਿੰਘ ਨੇ ਅਮਰਿਤਪਾਲ ਸਿੰਘ ਨੇ ਕੋਈ ਕਤਲ ਨਹੀਂ ਕੀਤਾ ਅਮਰਿਤਪਾਲ ਸਿੰਘ ਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ ਅਮਰਿਤਪਾਲ ਸਿੰਘ ਕੋਲੋਂ ਕੋਈ ਗੈਰ ਕਾਨੂੰਨੀ ਹਥਿਆਰ ਨਹੀਂ ਫੜੇ ਗਏ ਕੋਈ ਲਿਟਰੇਚਰ ਨਹੀਂ ਫੜਿਆ ਗਿਆ ਤੇ ਫੇਰ اچانک ਹੀ ਕਿਉਂਕਿ ਜਿਹੜਾ ਗੱਲ ਤੁਹਾਡੀ ਗੈਰਤ ਦੀ ਕਰੂਗਾ ਅਣਖ ਦੀ ਕਰੂਗਾ ਉਹ ਸੈਂਟਰ ਦੇ ਮਨ ਵਿੱਚ ਚੁਭਣਾ ਤੇ ਸਟੇਟ ਤਾਂ ਸੈਂਟਰ ਦੀ ਕਰਿੰਦਾ ਹੈ ਇਥੇ 45 ਕੰਪਨੀਆਂ 45000 ਬੰਦਾ ਸੈਂਟਰ ਦਾ ਆਇਆ ਤੇਰੇ ਪਾਏ ਲੱਭਿਆ ਸਾਹਸ ਸਿੰਘ ਜੀ 47 37 ਦਿਨ 37 ਦਿਨ ਭਾਈ ਅਮਰਤਪਾਲ ਸਿੰਘ ਉਹਨੂੰ ਲੱਭਿਆ ਨਹੀਂ ਜਦੋਂ ਸਾਨੂੰ ਮਿਲਿਆ ਨਾ ਮੈਂ ਕਿੱਥੇ ਰਿਹਾ ਕਹਿੰਦਾ ਆ ਹੀ ਸੁਰਿਆ ਰਿਹਾ ਮੈਂ ਦਵੱਟਾਂ ਤੇ ਹੀ ਫਿਰਦਾ ਰਿਹਾ ਮਹਾਰਾਜ ਨੇ ਵੀ ਰੱਖਿਆ ਕੀਤੀ ਹੈ ਸਾਹਸ ਸਿੰਘ ਜੀ ਜਦੋਂ ਮਨ ਬਣਾ ਲਿਆ ਬਈ ਹੁਣ ਗ੍ਰਿਫਤਾਰੀ ਦੇਣੀ ਆ ਮੈਂ ਇੱਕ ਬੇਨਤੀ ਕਰਾਂ ਸਰਦਾਰ ਵਿਰਸਾ ਸਿੰਘ ਬਲਟੋਆ ਵੀ ਮੇਰਾ ਬਹੁਤ ਮਿੱਤਰ ਹੈ ਪੰਥ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਵਾਲੇ ਸੰਘਰਸ਼ ਦੇ ਵਿੱਚ ਕੀਤੀਆਂ ਸਤਿਕਾਰਯੋਗ ਹੈ ਮੈਂ ਕਿਸੇ ਨੂੰ ਨਿੰਦਾ ਨਹੀਂ ਅੱਜ ਮੁੱਦਾ ਕੀ ਹੈ ਵਿਰਸਾ ਸਿੰਘ ਤੇ ਪਹਿਲਾਂ ਵੀ ਐਮਐਲਏ ਰਿਹਾ ਫੇਰ ਬਣ ਜਾਊਗਾ ਅੱਜ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਵਾਸਤੇ ਉਹਨਾਂ ਨੇ ਅਮਰਤਪਾਲ ਚੁਣਿਆ ਇਸ ਕਰਕੇ ਸਾਨੂੰ ਅਮਰਤਪਾਲ ਨਾਲ ਖੜਨਾ ਚਾਹੀਦਾ ਹੈ ਅਮਰਤਪਾਲ ਸਿੰਘ ਜਦੋਂ ਇਹ ਨਿਰਣਾ ਕਰ ਲਿਆ ਕਿ ਹੁਣ ਮੈਂ ਗ੍ਰਿਫਤਾਰੀ ਦੇਣੀ ਆ ਉਹਨੇ ਕਿਹਾ ਵੀ ਜਿੱਥੋਂ ਮੈਂ ਵਾਰਿਸ ਪੰਜਾਬ ਦੀ ਜਥੇਬੰਦੀ ਅਰੰਭ ਕੀਤੀ ਸੀ ਮੈਂ ਉੱਥੇ ਹੀ ਗ੍ਰਿਫਤਾਰੀ ਦੇਣੀ ਆ ਕਿਉਂਕਿ ਮੈਂ ਉਸ ਚੀਜ਼ ਦੇ ਵਿੱਚ ਐ ਮੈਂ ਤੁਹਾਨੂੰ ਤਾਂ ਦੱਸਣਾ ਚਾਹਣਾ ਓਨੇ ਮੈਨੂੰ ਸੁਨੇਹਾ ਲਾਇਆ ਤੇ ਮੈਂ ਕੱਲੇ ਇੱਕ ਕੇਸਸ ਵੀ ਜਿਹੜਾ ਆਪਣੇ ਦਿਹਾਤੀ ਅਮਰਸਰ ਦਾ ਸਤਿੰਦਰ ਸਿੰਘ ਹੈ ਨਾ ਉਹਨੂੰ ਮੈਂ ਦੱਸਿਆ ਕਿ ਭਾਈ ਅਮਰਪਾਲ ਸਿੰਘ ਨੂੰ ਗ੍ਰਿਫਤਾਰੀ ਦੇਣੀ ਆ ਉੱਥੇ ਹੋਰ ਕੋਈ ਅਫਸਰ ਨਹੀਂ ਸੀ ਕੋਈ ਘੇਰਾ ਨਹੀਂ ਸੀ ਕੋਈ ਉੱਥੇ ਹੀੜਾ ਨਹੀਂ ਸੀ ਪੰਜ ਬੰਦੇ ਪੁਲਿਸ ਦੇ ਸੀ ਜਿਹੜਾ ਕਹਿੰਦੇ ਨੇ ਡਰ ਗਿਆ ਜੀ ਹੁਣ ਇਹਨੇ ਸਿਲੰਡਰ ਕਰਨਾ ਸੀ ਜੀ ਉੱਥੇ ਹੱਥ ਖੜੇ ਕਰਤੇ ਜੀ ਇਹ ਫਾਲਤੂ ਗੱਲਾਂ ਨਾ ਤਾਂ ਅਮਰਿਤਪਾਲ ਸਿੰਘ ਦੇ ਸਾਥੀਆਂ ਨੂੰ ਪਾਈ ਵਿਰਸਾ ਸਿੰਘ ਵਾਸਤੇ ਕਰਨੀਆਂ ਚਾਹੀਦੀਆਂ ਬਲਟੋਈ ਵਾਸਤੇ ਵੀ ਨਹੀਂ ਕਰਨੀਆਂ ਚਾਹੀਦੀ ਨਾ ਉਹਨਾਂ ਦੇ ਸਾਥੀਆਂ ਨੂੰ ਪਾਈ ਅਮਰਿਤਪਾਲ ਵਾਸਤੇ ਕਰਨੀਆਂ ਚਾਹੀਦੀਆਂ ਆਪਾਂ ਛੋਟੀ ਜੀ ਕੌਮ ਹੈ ਕਿਹਦੇ ਨਾਲ ਲੜੀ ਜਾਂਦੇ ਆ ਕਾਂਗਰਸ ਹੈ ਭਾਜਪਾ ਹੈ ਹੋਰ ਕਿੰਨੇ ਆ ਉਹਨਾਂ ਤੋਂ ਪਾਸੇ ਹਟ ਕੇ ਤੁਸੀਂ ਆਪ ਹੀ ਉਲਝ ਗਏ ਨਹੀਂ ਹੁਣ ਸਮਾਂ ਹੈ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਚ ਕਢਾਉਣ ਦਾ ਇਹ ਕਿਸ ਸਮਾਂ ਇਹ ਕੋਣ ਡੰਕੇ ਤੇ ਝੋਟ ਹੈ ਕਿਉਂਕਿ ਤੁਹਾਡੀ ਅਣਖ ਤੇ ਗੈਰਤ ਨੂੰ ਟੰਬ ਕੇ ਉਹਨਾਂ ਨੇ ਭਾਈ ਅਮਰਪਾਲ ਸਿੰਘ ਨੂੰ ਫੜਿਆ ਨਾ ਭੇਜ ਦਿੰਦੇ ਪੱਟੀ ਦੀ ਜੇਲ੍ਹ ਚ ਅੰਮ੍ਰਿਤਸਰ ਭੇਜ ਦਿੰਦੇ ਜਲੰਧਰ ਭੇਜ ਦਿੰਦੇ ਇੱਥੋਂ ਸੱਤਵੀਂ ਸਟੇਟ ਆ ਸਾਮ ਡਗਰੂਗੜ੍ਹ ਦੀ ਜੇਲ੍ਹ ਚ ਭੇਜਤਾ ਵੀ ਉੱਥੇ ਜਾ ਭਾਈ ਜਲੀਲ ਹੀ ਕਰਦੇ ਆ ਨਾ ਇਸ ਕਰਕੇ ਇਸ ਜਲਾਲਤ ਨੂੰ ਇੱਕ ਚੈਲੰਜ ਕਰਨਾ ਆਪੇ ਇਹ ਮਰਦਾਂ ਬਹਾਦਰਾਂ ਦੀ ਕੌਮ ਐ ਸਾਧ ਸਿੰਘ ਜੀ ਜਿਉਂ ਨੇ ਨਿਰਣਾ ਲੈ ਲਿਆ ਨਿਰਣਾ ਉਹਦਾ ਆਪਦਾ ਹੈ ਇਲیکشن ਲੜਨ ਦਾ ਪਰ ਜਿਉਂ ਨੇ ਨਿਰਣਾ ਲੈ ਲਿਆ ਆਪਾਂ ਤਾਂ ਮੋਹਰ ਹੀ ਲਾਉਣੀ ਐ ਨਾ ਮੋਹਰ ਲਾ ਕੇ ਦੱਸਣਾ ਹੀ ਐ ਨਾ ਵੀ ਜਿਹਨੂੰ ਤੁਸੀਂ ਜਲੀਲ ਕਰਨਾ ਚਾਹੁੰਦੇ ਐ ਉਹ ਅਣਖ ਤੇ ਗੈਰਤ ਦੀ ਗੱਲ ਕਰਦਾ ਸਿੱਖਾਂ ਦੀ ਅਸੀਂ ਉਹਦੇ ਨਾਲ ਖੜੇ ਆਂ ਬਸ ਗੱਲ ਇੰਨੀ ਆ ਇਸ ਕਰਕੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਡਰਿਓ ਨਾ ਜਿਹੜੀਆਂ ਗਵਰਨਮੈਂਟਾਂ ਹੁੰਦੀਆਂ ਨਾ ਇਹਨਾਂ ਦੇ ਕਈ ਢੰਗੋਂ ਦੇ ਡਰਾਉਣ ਤੇ ਡਰਦਿਆਂ ਨੂੰ ਡਰਾਉਂਦੇ ਆ ਡਰਨ ਦੀ ਲੋੜ ਨਹੀਂ ਐਨ ਸ਼ਰੇਆ ਕੱਲਾ ਕੱਲਾ ਬੂਥ ਲਾਓ ਝੰਡੇ ਲਾਓ ਉਹਦਾ ਚੋਰ ਨਿਸ਼ਾਨ ਲਾਓ ਦੋ ਦੋ ਗੱਡੀਆਂ ਰੱਖੋ ਇੱਕ ਇੱਕ ਪੋਲਿੰਗ ਬੂਥ ਤੇ ਕੱਲੀ ਕੱਲੀ ਵੋਟ ਭਗਤਾਓ ਇੱਥੇ ਜਿੱਤ ਤਾਂ ਉਹਨੇ ਜਾਣਾ ਹੀ ਆ ਜਿੱਤ ਜਾਣਾ ਉਹਨੇ ਪਰ ਉਹਨੂੰ ਕਿੰਨੀ ਵੱਡੀ ਲੀਡ ਦੇ ਵਿੱਚ ਜਿਤਾਉਣੀ ਹੈ ਇਹ ਤੁਹਾਡਾ ਤਰਨ ਤਰਨ ਵਾਸੀਆਂ ਦਾ ਇੱਕ ਬਹੁਤ ਵੱਡਾ ਕ੍ਰੈਡਿਟ ਦੁਨੀਆ ਦੇ ਸਾਹਮਣੇ ਪੇਸ਼ ਹੋਣਾ ਹੈ ਸਾਧ ਸੰਗਤ ਜੀ ਦੁਨੀਆ ਚ ਬੈਠਾ ਸਿੱਖ ਤੁਹਾਡੇ ਵੱਲ ਵੇਖਦਾ ਹੈ 128 ਦੇਸ਼ ਦੀਆਂ ਡੈਮੋਕ੍ਰੈਟਿਕ ਸਰਕਾਰਾਂ ਦੇਖਦੀਆਂ ਵੀ ਸਿੱਖ ਕੀ ਸੋਚਦੇ ਆ ਸਿੱਖ ਨੀਵੀਂ ਪਾ ਜਾਂਦੇ ਆ ਕਿ ਅਣਖ ਨਾਲ ਜਿਉਣ ਵਾਲੇ ਦੇ ਨਾਲ ਖੜਦੇ ਆ ਇਸ ਕਰਕੇ ਆਪਣਾ ਕਰਮ ਧਰਮ ਤੇ ਫਰਜ਼ ਬਣਦਾ ਹੈ ਇਹ ਦੋ ਬੰਦੇ ਆਪਾਂ ਇਹ ਜਿਤਾ ਲਏ ਭਾਈ ਸਰਬਜੀਤ ਸਿੰਘ ਦੇਖੋ 550 ਬੰਦੇ ਜਾਣੇ ਪਾਰਲੀਮੈਂਟ ਚ 140 ਕਰੋੜ ਲੋਕਾਂ ਨੇ ਚੋਣ ਕੇ ਭੇਜਨੇ ਆ ਉਥੇ ਦੋ ਬੰਦਿਆਂ ਨੇ ਕੋਈ ਕੰਮਸਾਨ ਨਹੀਂ ਪਾ ਦੇਣਾ ਪਰ ਇਹਨਾਂ ਦੋ ਬੰਦਿਆਂ ਨੇ ਦੁਨੀਆ ਨੂੰ ਦੱਸ ਦੇਣਾ ਇਹਨਾਂ ਦੋ ਬੰਦੀਆਂ ਬੰਦਿਆਂ ਨੇ ਸਾਹ ਸਿੰਘ ਜੀ ਜਿੰਨੇ ਡੈਮੋਕ੍ਰੈਟਿਕ ਦੇਸ਼ ਦੀਆਂ ਸਰਕਾਰਾਂ ਉਹਨਾਂ ਨੇ ਦੱਸ ਦੇਣਾ ਹੈ ਯੂਨੋ ਨੂੰ ਦੱਸ ਦੇਣਾ ਕਿ ਸਿੱਖ ਕੀ ਚਾਹੁੰਦੇ ਆ ਇਹ ਤੁਹਾਡਾ ਇੱਕ ਸੁਨੇਹਾ ਜਾਣਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ 6 ਜੂਨ 1984 ਨੂੰ ਜਿਸ ਖੰਡੇ ਦੀ ਧਾਰ ਤੇ ਲਿਆ ਕੇ ਕੌਮ ਨੂੰ ਖੜਾ ਕੀਤਾ ਸੀ ਕੌਮ ਅੱਜ ਵੀ ਉੱਥੇ ਹੀ ਖੜੀ ਹੈ ਇਸ ਕਰਕੇ ਸਾਰਿਆਂ ਨੂੰ ਦੱਸਦੀ ਬੇਨਤੀ ਹੈ ਆਪਣਾ ਕਿਸੇ ਕੈਂਡੀਡੇਟ ਨਾਲ ਵਿਰੋਧ ਨਹੀਂ ਕੁਝ ਨਹੀਂ ਪਰ ਅੱਜ ਸਮਾ ਮੰਗ ਕਰਦਾ ਹੈ ਕਿ ਆਪਾਂ ਹਰ ਇੱਕ ਪਾਰਟੀ ਦਾ ਸਤਿਕਾਰ ਕਰੋ ਖੜੇ ਰਹੋ ਕਿਸੇ ਪਾਰਟੀ ਚ ਰਹੋ ਕਿਸੇ ਦੇ ਚੇਅਰਮੈਨ ਬਣੋ ਕਿਸੇ ਤੋਂ ਕੰਮ ਲਓ ਪਰ ਅੱਜ ਜਿਹੜੀ ਵੋਟ ਪਾਉਣੀ ਹੈ ਨਾ ਉਹ ਕੱਲੀ-ਕੱਲੀ ਭਾਈ ਅਮਰਪਾਲ ਸਿੰਘ ਨੂੰ ਪਾਉਣੀ ਹੈ ਡਟ ਕੇ ਤੇ ਪਹਿਰਾ ਦੇਣਾ ਇਹ ਬੇਨਤੀਆਂ ਪ੍ਰਵਾਨ ਕਰ 2027 2027 ਚ ਪਾਣਾ ਤੇਰੇ ਫਰੋਗਰ ਖੜਾ ਕਰਾਂਗੇ ਤੇ ਤੈਨੂੰ ਵੋਟਾਂ 10 ਵਾਰ ਜਿੰਨੇ ਕਲਾਕਾਰ ਸੱਜਣੇ ਹੋਏ ਚਾਹੇ ਜੈਸਮੀਨ ਸੈਂਦੜਾ ਸੈਂਦੜਾ ਕੋਈ ਮਰਜੀ ਚਾਹੇ ਸ੍ਰਮਣ ਖਾਨ ਚਾਹੇ ਕੋਈ ਮਾਨ ਸੱਜਣੇ 2027 2027 ਚ ਪੰਜਾਹ ਹਜ਼ਾਰ ਰੋਬਰ ਪਰ ਖੜਾ ਕਰਾਂਗੇ ਕਰਾਂਗੇ ਤੇ ਤੈਨੂੰ ਬੋਟਾ 10 ਤwari ਜਿੰਨੇ ਕਲਾਕਾਰ ਸੱਜਣੇ ਹੋਏ ਚਾਹੇ ਜੈਸਮੀਨ ਸੈਂਦਲ ਸੈਂਦਲ ਕੋਈ ਮਰਜੀ ਚਾਹੇ ਸ੍ਰਮਣ ਖਾਨ ਚਾਹੇ ਕੋਈ ਮਾਨ ਸੱਜਣੇ